ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ video 'ਚ। ਤੇ ਰਾਤ ਜੋ ਹੈ ਬਹੁਤ ਮੀਂਹ ਆਇਆ, ਝਖੇੜਾ ਬਹੁਤ ਤੇਜ਼ ਆਇਆ। ਦਵਾ ਦਵ ਪਾਥੀਆਂ, ਬਾਲਣ ਚੱਕ, ਕੱਪੜੇ ਚੱਕ, ਮੰਮੀ ਤੇ ਮੈਂ ਬੌਂਦਲ ਗਈਆਂ ਰਾਤ ਨੂੰ ਇੱਕ ਵਜੇ। ਕਦੇ ਕੋਈ ਸਮਾਨ ਸਾਂਭ, ਕਦੇ ਕੋਈ ਸਮਾਨ ਸਾਂਭ। ਪਿੰਡਾਂ 'ਚ ਆ ਬੁਰਾ ਹਾਲ ਹੋ ਜਾਂਦਾ ਐਵੇਂ। ਅਚਾਨਚੱਕ ਹੀ ਆਇਆ, ਕੋਈ ਪਤਾ ਨਹੀਂ ਲੱਗਿਆ। ਸਾਡੀ ਬੇਗੋ ਵੀ ਰਾਤ ਨੂੰ ਬਹੁਤ ਰਿੰਗੀ, ਇੰਨਾ ਰਿੰਗੀ, ਡਰਦੀ ਆ ਵਿਚਾਰੀ, ਬੱਦਲ ਗੱਜਦੇ ਸੀ ਤਾਂ ਕਰਕੇ ਇਹਨੂੰ ਡਰ ਲੱਗਦਾ। ਤੇ ਹੁਣ ਜਿਹੜੇ ਲੀੜੇ ਸਾਰੇ ਭਰ ਗਏ ਮਿੱਟੀ ਮੁੱਟੀ ਨਾਲ, ਤੇ ਹੁਣ ਸਾਫ਼ ਸਫਾਈਆ ਕਰਦੇ ਆ। ਮੰਮੀ ਝਾੜੀ ਜਾਂਦੇ ਕੱਪੜੇ, ਮੈਂ ਉਧਰ ਬਰਤਨ ਬੁਰਤਨ ਮਾਂਜਦੀ ਸੀ। ਤੇ ਕਰਦੇ ਆ ਗਾਂਹ ਕੰਮ ਹੁਣ ਕੋਈ। ਆਏ ਤਾਂ ਹੈਰਾਨ ਹੀ ਕਰਤੇ, ਬੁਰਾ ਹਾਲ ਹੋਇਆ ਪਿਆ ਜਮਾਂ। ਹਵਾ ਜਿਹੀ ਹਜੇ ਚੱਲਦੀ ਸੀ। ਮੰਮੀ ਸਿਉਈ ਜਾਂਦੀ ਕੱਪੜੇ ਇੱਧਰ ਕੰਮ ਕੁਮ ਨਿਬੇੜ ਕੇ। ਆ ਆਪਣੇ ਗੱਟੇ ਪਏ ਕਣਕ ਵਾਲੇ, ਅੱਜ ਕਣਕ ਵੀ ਪਾਉਣੀ ਆ ਡਰੰਮ 'ਚ।
ਓਏ ਬੰਦਰਾ ਚੂਹਾ ਚੂਹਾ।
ਸ਼ੈਤਾਨ ਬੈਠਾ ਆ ਰਿਹਾ, ਆ ਵੀ ਸ਼ੈਤਾਨ ਕਿਸੇ ਥਾਂ ਦਾ, ਇਹ ਲੱਛਣ ਇਹ ਕਰਦਾ ਆ ਬਾਂਦਰ ਜਿਹਾ। ਹੂੰ ਸ਼ੈਤਾਨ। ਤੇ ਕਣਕ ਪਾਉਣ ਦੀ ਤਿਆਰੀ ਆ ਡਰੰਮਾਂ 'ਚ। ਲਓ ਜੀ, ਡਰੰਮ ਧਰ ਲਿਆ ਅੰਦਰ ਆਪਾਂ, ਜਾਈ ਜਾਂਦੇ ਡਰੰਮ ਅੰਦਰ। ਇਹ ਹੁਣ ਜਿਹੜਾ ਨਵਾਂ ਲਿਆ ਸੀ, ਪਹਿਲਾਂ ਪੇਟੀ 'ਚ ਕਣਕ ਪਾਉਂਦੇ ਸੀ, ਨਿੱਕੀ ਪੇਟੀ ਹੁੰਦੀ ਸੀ। ਆਹ ਹੁਣ ਲਿਆ ਨਿਊ, ਤੇ ਇਹਦੇ 'ਚ ਪਾਵਾਂਗੇ ਕਣਕ। ਲਓ ਜੀ, ਭਰਤਾ ਕਣਕ ਦਾ,
ਡਰਮ ਗਿਆ ਭਰ ਤੇ ਬਾਹਰ ਪਾਈ ਜਾਂਦੇ ਕਣਕ ਹੋਰ।
ਕਣਕ ਦਾ ਲਗਭਗ ਭਰਤਾ ਹੈ। ਤੇ ਬਾਹਰੋਂ ਜਿਹੜੀ ਆ ਕਣਕ ਵੀ ਚੱਕਣੀ ਆ ਹਜੇ। ਬਾਹਰ ਗਿੱਲੀ ਸੀ ਕਣਕ, ਕੁਛ ਕਣਕ ਇੱਥੇ ਰੱਖਤੀ ਸ਼ੈੱਡ ਜਿਹੇ 'ਚ। ਵੀ ਰਾਤ ਮੀਂਹ ਨਾਲ ਸਲਾਬ ਆ ਗਈ ਇਹਨੂੰ ਕਣਕ ਨੂੰ। ਤੇ ਆ ਤੂੜੀ ਦੀ ਟਰਾਲੀ ਵੀ ਆਈ ਪਈ ਆਪਣੇ।
ਤੂੜੀ ਦਾ ਟਰਾਲੀ।
ਤੇਰਾ ਕਣਕ ਨੂੰ ਇੱਥੇ ਹੀ ਰੱਖਣੀ ਆ ਬਾਹਰ, ਕੁਛ ਭਰਤਾ ਕੁਛ ਬਾਹਰ ਰੱਖਣੀ ਆ। ਵਾਹਿਗੁਰੂ ਦੀ ਮਿਹਰ ਨਾਲ ਐਤਕੀ ਕਣਕ ਵਾਹਵਾ ਖਰੀਦ ਲਈ ਆ ਆਪਣੀ ਵੱਛੀ ਅਮਰੀਕਨ।
ਕੁਛ ਕਣਕ ਇੱਥੇ।
ਲਓ ਜੀ, ਆਖਰੀ ਗੱਟੇ।
ਬੱਲਾ।
ਤੇ ਤੋਂ ਬਾਅਦ ਆ ਸਾਡੀ ਬੇਗੋ ਵੇਖ ਲਓ, ਬੈਠੀ ਆਰਾਮ ਨਾਲ।
ਬੇਗੂ
ਰਾਤ ਨੂੰ ਵੀ ਇੱਥੇ ਹੀ ਸੀ ਤਾਂ ਕਰਕੇ ਬਹੁਤ ਬੋਲੀ ਇਹ ਮੀਂਹ ਵਿੱਚ।
ਬੇਗੂ
ਹੈਂ ਚੱਬੀ ਆਉਂਦੀ ਆ, ਬੇਰ ਬੂਰ ਵਾਧੂ ਖਾਂਦੀ ਆ।
ਓ ਮੇਬਰੀ।
ਆਹ ਉਹ ਪੇਟੀ ਸੀ ਜਿਹਦੇ 'ਚ ਪਹਿਲਾਂ ਕਣਕ ਪਾਉਂਦੇ ਹੁੰਦੇ ਸੀ। ਵਿਚਾਰੀ ਨਿੱਕੀ ਜਿਹੀ ਪੇਟੀ ਸਾਡੀ। ਉਹ ਲੱਗਿਆ ਪਿਆ, ਟੈਂਕੀ ਲੀਕ ਹੋਈ ਵੀ ਹੈ ਟਰੈਕਟਰ ਦੀ, ਉਹ ਠੀਕ ਕਰਦਾ ਮਿਸਤਰੀ, ਬਰੋ ਮਿਸਤਰੀ ਛੋਟਾ ਵੀਰ।